ਅੱਜ ਆਪਾਂ ਬਣਾਵਾਂਗੇ ਸਿਰਫ ਦੁੱਧ ਤੋਂ ਖੋਏ ਦੀ ਬਰਫੀ, ਜੋ ਕਿ ਬਾਜ਼ਾਰ ਵਰਗੀ ਹੈ। ਬਾਜ਼ਾਰ ਵਰਗੀ ਕੀ, ਬਾਜ਼ਾਰ ਤੋਂ ਵੀ ਬਹੁਤ ਜ਼ਿਆਦਾ ਵਧੀਆ ਹੈ। ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਤੇ ਹਲਵਾਈ ਕਿਹੜੀਆਂ ਟਿਪਸ ਤੇ ਟ੍ਰਿਕਸ ਦੇ ਨਾਲ ਬਰਫੀ ਬਣਾਉਂਦੇ ਆ ਕਿ ਉਹਨਾਂ ਦੀ ਬਰਫੀ ਆ ਜਿਹੜੀ ਪਰਫੈਕਟ ਜੰਮਦੀ ਹੈ ਤੇ ਕਲਰ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਹੈ। ਤੁਸੀਂ ਦੇਖ ਸਕਦੇ ਹੋ, ਦੇਖਣ ਨੂੰ ਕਿੰਨੀ ਜ਼ਿਆਦਾ ਸੋਹਣੀ ਹੈ ਤੇ ਖਾਣ ਨੂੰ ਵੀ ਬਹੁਤ ਜ਼ਿਆਦਾ ਟੇਸਟੀ ਆ। ਬਿਲਕੁਲ ਮੂੰਹ 'ਚ ਘੁਲ ਜਾਣ ਵਾਲੀ ਨਰਮ ਤੇ ਮੁਲਾਇਮ ਆਪਣੀ ਬਰਫੀ ਬਣ ਕੇ ਤਿਆਰ ਹੋਈ ਆ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ ਨਵੀਂ ਨਵੀਂ ਰੈਸਪੀਜ਼। ਨਵੀਂ ਰੈਸਪੀਜ਼ ਦੇਖਣ ਲਈ ਇਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਦੀ ਨਾਲ ਘੰਟੀ ਵਾਲਾ ਬਟਨ ਦਬਾ ਲਓ ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਤੇ ਚੱਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ।
ਖੋਏ ਦੀ ਬਰਫੀ ਬਣਾਉਣ ਲਈ ਸਭ ਤੋਂ ਪਹਿਲਾਂ ਸਾਨੂੰ ਦੁੱਧ ਚਾਹੀਦਾ ਹੈ। ਮੈਂ 5 ਕਿਲੋ ਦੁੱਧ ਲਿਆ ਹੈ, ਤੁਸੀਂ ਆਪਣੇ ਹਿਸਾਬ ਨਾਲ ਲੈ ਸਕਦੇ ਹੋ। ਉਸ ਤੋਂ ਬਾਅਦ ਮੈਂ ਭਾਰੀ ਤਲੇ ਵਾਲੀ ਕੜਾਹੀ ਲੈਣੀ ਆ। ਤੁਸੀਂ ਭਾਰੀ ਤਲੇ ਵਾਲੀ ਕੜਾਹੀ ਹੀ ਲੈਣੀ ਆ, ਫੇਰ ਹੀ ਇਹ ਜਿਹੜਾ ਖੋਆ ਵਧੀਆ ਬਣੂਗਾ, ਨਹੀਂ ਤਾਂ ਜਿਹੜਾ ਦੁੱਧ ਨੀਚੇ ਲੱਗਦਾ ਰਹੂਗਾ ਤੇ ਖੋਏ ਦਾ ਟੇਸਟ ਆ ਜਿਹੜਾ ਬਿਲਕੁਲ ਵੀ ਵਧੀਆ ਨਹੀਂ ਆਉਣਾ ਹੈਗਾ। ਉੱਦਾਂ ਤਾਂ ਚਾਹੇ ਠੀਕ ਵੀ ਹੁੰਦੀ ਹੋਵੇ, ਪਰ ਤਿਉਹਾਰਾਂ ਦੇ ਦਿਨਾਂ 'ਚ ਜਿਹੜੀ ਖੋਏ ਦੇ ਵਿੱਚ ਜ਼ਿਆਦਾਤਰ ਮਿਲਾਵਟ ਹੁੰਦੀ ਹੈ ਜਾਂ ਕਿਸੇ ਵੀ ਚੀਜ਼ ਦੇ ਵਿੱਚ ਤੁਸੀਂ ਮਿਠਾਈ ਦੇ ਵਿੱਚ ਜ਼ਿਆਦਾ ਮਿਲਾਵਟ ਹੁੰਦੀ ਹੈ, ਕਿਉਂਕਿ ਚੀਜ਼ ਜ਼ਿਆਦਾ ਵਿਕਦੀ ਹੈ ਤੇ ਮਿਲਾਵਟ ਵੀ ਜ਼ਿਆਦਾ ਹੁੰਦੀ ਹੈ। ਇਸ ਲਈ ਕੋਸ਼ਿਸ਼ ਕਰੋ ਕਿ ਤੁਸੀਂ ਘਰੇ ਹੀ ਬਣਾ ਕੇ ਇਹ ਚੀਜ਼ ਖਾ ਲਓ ਜਾਂ ਤਿਉਹਾਰਾਂ ਦੇ ਦਿਨ 'ਤੇ ਖਾਸ ਕਰਕੇ ਘਰੇ ਹੀ ਬਣਾ ਕੇ ਤੁਸੀਂ ਖਾਓ। ਬਹੁਤ ਹੀ ਆਸਾਨ ਤਰੀਕੇ ਨਾਲ ਬਰਫੀ ਬਣ ਜੂਗੀ। ਜਿਹਨੇ ਪਹਿਲੀ ਵਾਰੀ ਬਣਾਈ ਆ, ਉਹ ਵੀ ਬਰਫੀ ਬਿਲਕੁਲ ਪਰਫੈਕਟ ਬਣਾ ਲੂਗਾ। ਇਹਦੇ ਵਿੱਚ ਮੈਂ ਦੋ ਇਲਾਇਚੀਆਂ ਪਾਈਆਂ ਨੇ ਫਲੇਵਰ ਵਾਸਤੇ, ਤੁਸੀਂ ਇਲਾਇਚੀ ਪਾਊਡਰ ਆ ਜਿਹੜਾ ਉਹ ਵੀ ਪਾ ਸਕਦੇ ਹੋ। ਇਸ ਤਰ੍ਹਾਂ ਲਗਾਤਾਰ ਚਲਾਉਂਦੇ ਹੋਏ ਆਪਾਂ ਜਿਹੜਾ ਇਹਨੂੰ ਪਕਾ ਲਵਾਂਗੇ। ਖੁਰਚਣਾ ਤੁਸੀਂ ਬਿਲਕੁਲ ਵੀ ਨਹੀਂ ਛੱਡਣਾ ਹੈਗਾ, ਨਹੀਂ ਤਾਂ ਨੀਚੇ ਲੱਗ ਗਿਆ ਫਿਰ ਟੇਸਟ ਆ ਜਿਹੜਾ ਖਰਾਬ ਹੋ ਜਾਊ। ਜਦੋਂ 3 ਕਿਲੋ ਰਹਿ ਗਿਆ ਜਾਂ 2.5 ਕਿਲੋ ਰਹਿ ਗਿਆ ਦੁੱਧ, ਉਸ ਟਾਈਮ ਤੇ ਥੋੜ੍ਹਾ ਥੋੜ੍ਹਾ ਕਰਕੇ ਆਪਾਂ ਮਿੱਠਾ ਪਾ ਦੇਵਾਂਗੇ ਸਵਾਦ ਅਨੁਸਾਰ। ਮਿੱਠਾ ਤੁਸੀਂ ਬਾਅਦ 'ਚ ਵੀ ਐਡ ਕਰ ਸਕਦੇ ਹੋ, ਪਰ ਇਹਦੀ ਇੱਕ ਟ੍ਰਿਕ ਆ ਕਿ ਆਪਾਂ ਮਿੱਠਾ ਪਹਿਲਾਂ ਤਾਂ ਐਡ ਕੀਤਾ ਹੈ ਤਾਂ ਕਿ ਖੋਆ ਬਾਅਦ ਦੇ ਵਿੱਚ ਥੱਲੇ ਨਾ ਲੱਗੇ। ਜਦੋਂ ਆਪਾਂ ਬਾਅਦ ਦੇ ਵਿੱਚ ਮਿੱਠਾ ਐਡ ਕਰਦੇ ਹਾਂ, ਜਿਹਨੇ ਪਹਿਲੀ ਵਾਰੀ ਬਣਾਈ ਆ ਉਹ ਤੋਂ ਬਰਫੀ ਨਹੀਂ ਜੰਮਦੀ ਜਲਦੀ ਜਲਦੀ। ਬਾਅਦ 'ਚ ਮਿੱਠਾ ਪਾਉਣ ਨਾਲ ਜਾਂ ਤਾਂ ਮਿੱਠਾ ਇਹ ਜਿਹੜਾ ਚੀਨੀ ਆ ਪਾਣੀ ਛੱਡ ਜਾਂਦੀ ਆ, ਫਿਰ ਉਹ ਢਿੱਲਾ ਜਿਹਾ ਹੋ ਜਾਂਦਾ ਹੈ, ਜਾਂ ਫਿਰ ਜ਼ਿਆਦਾ ਰੜ ਜਾਂਦੀ ਆ, ਫਿਰ ਉਹ ਬਰਫੀ ਆ ਬਹੁਤ ਜ਼ਿਆਦਾ ਹਾਰਡ ਬਣ ਜਾਂਦੀ ਆ। ਬਿਲਕੁਲ ਵਧੀਆ ਬਰਫੀ ਨਹੀਂ ਜਿਹੜੀ ਬਣ ਕੇ ਤਿਆਰ ਹੁੰਦੀ। ਜਦੋਂ ਆਪਾਂ ਪਹਿਲਾਂ ਦੁੱਧ ਪਕਾਉਣਾ ਏ, ਆਪਾਂ ਖੋਆ ਪਕਾਉਣਾ ਏ, ਉਸ ਟਾਈਮ ਤੇ ਗੈਸ ਦੀ, ਸੌਰੀ, ਗੈਸ ਦੀ ਫਲੇਮ ਆ ਗਿਆ, ਚੁੱਲ੍ਹੇ ਦੀ ਅੱਗ ਆਪਾਂ ਮੀਡੀਅਮ ਟੂ ਹਾਈ ਰੱਖ ਲਾਂਗੇ, ਕਿਉਂਕਿ ਉਸ ਟਾਈਮ ਤੇ ਇੰਨਾ ਥੱਲੇ ਨਹੀਂ ਲੱਗਦਾ ਹੈਗਾ। ਜਦੋਂ ਬਾਅਦ 'ਚੋਂ ਜੇ ਜਾ ਕੇ ਆ ਥੋੜ੍ਹੀ ਜਿਹੀ ਅੱਗ ਆ ਜਿਹੜੀ ਥੋੜ੍ਹੀ ਜਿਹੀ ਘੱਟ ਕਰ ਲੈਣੀ ਆ, ਫਿਰ ਥੱਲੇ ਲੱਗਣਾ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਜਿਵੇਂ ਜਿਵੇਂ ਗਾੜ੍ਹਾ ਹੁੰਦਾ ਹੈ, ਪੱਕਦਾ ਹੈ, ਥੱਲੇ ਲੱਗਦਾ ਹੈ। ਇਸ ਤਰ੍ਹਾਂ ਗਾੜ੍ਹਾ ਹੋਣਾ ਸ਼ੁਰੂ ਹੋ ਗਿਆ ਇਹ। ਇਸ ਤਰ੍ਹਾਂ ਮੈਂ ਲਗਾਤਾਰ ਖੁਰਚਣਾ ਚਲਾਉਂਦੇ ਹੋਏ ਇਹਨੂੰ ਪਕਾ ਰਹੀ ਹਾਂ ਤੇ ਅੱਗ ਘੱਟ ਹੋਣ ਕਰਕੇ ਇਹਦਾ ਕਲਰ ਵੀ ਬਹੁਤ ਲਾਈਟ ਜਿਹਾ ਏ। ਪਰ ਹਲਵਾਈ ਆ ਜਿਹੜਾ ਇਹਦੇ ਵਿੱਚ ਕੁਛ ਹੋਰ ਚੀਜ਼ਾਂ ਵੀ ਐਡ ਕਰਦੇ ਨੇ, ਜਿਹਦੇ ਨਾਲ ਇਹਦਾ ਰੰਗ ਆ ਜਿਹੜਾ ਬਿਲਕੁਲ ਹੀ ਚਿੱਟਾ ਹੁੰਦਾ ਏ ਬਰਫੀ ਦਾ। ਆਪਣੀ ਬਰਫੀ ਥੋੜ੍ਹੀ ਜਿਹੀ ਲਾਲੀ ਤੇ ਹੁੰਦੀ ਆ। ਅੱਜ ਮੇਰੀ ਬਰਫੀ ਥੋੜ੍ਹੀ ਜਿਹੀ ਚਿੱਟੀ ਆ। ਜੇ ਆਪਾਂ ਅੱਗ ਥੋੜ੍ਹੀ ਜਿਹੀ ਵੱਧ ਰੱਖਦੇ ਹਾਂ, ਫਿਰ ਬਰਫੀ ਆ ਥੋੜ੍ਹੀ ਲਾਲੀ ਤੇ ਹੋ ਜਾਂਦੀ ਆ। ਜੇ ਅੱਗ ਘੱਟ ਤੇ ਰੱਖ ਕੇ ਬਿਲਕੁਲ ਪਕਾਉਂਦੇ ਹਾਂ ਆਪਾਂ, ਫਿਰ ਟਾਈਮ ਤਾਂ ਜ਼ਿਆਦਾ ਲੱਗ ਜਾਂਦਾ ਏ, ਪਰ ਬਰਫੀ ਆ ਜਿਹੜੀ ਚਿੱਟੀ ਬਣਦੀ ਆ।
ਜਦੋਂ ਆਪਾਂ ਖੋਆ ਉਤਾਰਨਾ ਹੈ, ਉਸ ਟਾਈਮ ਤੇ ਇਹਦੇ ਵਿੱਚ 2 ਚਮਚ ਦੇਸੀ ਘੀ ਦੇ ਪਾ ਦੇਣੇ ਆ। ਇਹਦੇ ਨਾਲ ਫਲੇਵਰ ਵੀ ਵਧੀਆ ਹੋ ਜਾਂਦਾ ਤੇ ਬਰਫੀ ਤੁਹਾਡੀ ਵਧੀਆ ਜੰਮ ਜਾਂਦੀ ਹੈ। ਥੋੜ੍ਹਾ ਜਿਹਾ ਕੋਸਾ ਹੋ ਗਿਆ, ਉਸ ਟਾਈਮ ਤੇ ਨਾ ਥਾਲ ਦੇ ਵਿੱਚ ਮੈਂ ਘੀ ਲਾ ਲਿਆ। ਤੁਹਾਡੇ ਕੋਲ ਟਰੇ ਹੈਗੀ ਬਰਫੀ ਜਮਾਉਣ ਵਾਲੀ, ਉਹ ਵੀ ਲੈ ਸਕਦੇ ਹੋ। ਵੈਸੇ ਇਹਦੇ ਨਾਲ ਵੀ ਆਸਾਨੀ ਨਾਲ ਨਿਕਲ ਜੂਗੀ। ਆਪਾਂ ਇਹਦੇ ਵਿੱਚ ਖੋਆ ਹੈ ਜਿਹੜਾ ਸੈੱਟ ਕਰ ਦੇਵਾਂਗੇ ਸਾਰਾ। ਥੋੜ੍ਹਾ ਜਿਹਾ ਗਰਮ ਹੈ, ਹਾਲੇ ਹੱਥ ਨਹੀਂ ਲੱਗ ਰਿਹਾ। ਥੋੜ੍ਹਾ ਜਿਹਾ ਕੋਸਾ ਹੋ ਜੇ ਨਾ, ਉਸ ਟਾਈਮ ਤੇ ਸੈੱਟ ਕਰ ਦੇਣਾ। ਇਸ ਤਰ੍ਹਾਂ ਆਪਾਂ ਸੈੱਟ ਕਰ ਦੇਵਾਂਗੇ ਇਹਨੂੰ। ਸੈੱਟ ਕਰਨ ਤੋਂ ਬਾਅਦ ਆਪਾਂ ਇਹਨੂੰ ਜਿਹੜਾ ਬਿਲਕੁਲ ਐਨ ਸੈੱਟ ਕਰਤਾ। ਤੁਸੀਂ ਚਾਹੋ ਇਹਦੇ ਉੱਪਰ ਡਰਾਈ ਫਰੂਟ ਵੀ ਆ ਪਾ ਸਕਦੇ ਹੋ। ਮੈਂ ਕੁਛ ਵੀ ਨਹੀਂ ਲਾਇਆ ਹੈਗਾ, ਕੁਛ ਵੀ ਨਹੀਂ ਪਾਇਆ ਹੈਗਾ, ਇੱਦਾਂ ਹੀ ਬਰਫੀ ਜਮਾ ਲਈ। ਤੇ ਇਹਨੂੰ ਮੈਂ ਰੱਖਤਾ ਸੀਗਾ 5-6 ਘੰਟੇ ਲਈ ਜਾਂ 12 ਘੰਟੇ ਲਈ ਤੁਸੀਂ ਇਹਨੂੰ ਸਾਈਡ ਤੇ ਰੱਖ ਦਿਓ। ਮੇਰਾ ਤਾਂ ਇਹ 5-6 ਘੰਟੇ ਜਾਂ 12 ਘੰਟੇ ਤੋਂ ਵੀ ਜ਼ਿਆਦਾ ਪਿਆ ਰਿਹਾ, ਕਿਉਂਕਿ ਟਾਈਮ ਨਹੀਂ ਲੱਗਿਆ। ਵਿੱਚ ਨੂੰ ਥੋੜ੍ਹੀ ਥੋੜ੍ਹੀ ਬਰਫੀ ਕੱਟ ਕੇ ਖਾ ਵੀ ਲਈ ਅਸੀਂ, ਤੇ ਇਹਨੂੰ ਕੱਟਣ ਦਾ, ਵੀਡੀਓ ਸ਼ੂਟ ਕਰਨ ਦਾ ਟਾਈਮ ਨਹੀਂ ਲੱਗਿਆ। ਇਸ ਤਰ੍ਹਾਂ ਆਪਾਂ ਕੱਟ ਲਵਾਂਗੇ ਇਹਨੂੰ। 12 ਘੰਟੇ ਤੋਂ ਵੀ ਜ਼ਿਆਦਾ ਹੀ ਹੋ ਗਏ, ਮੈਨੂੰ ਲੱਗਦਾ 24 ਘੰਟੇ ਹੀ ਹੋ ਗਏ ਹੋਣੇ ਪਈ ਨੂੰ। ਕੁਛ ਨਹੀਂ ਹੁੰਦਾ ਹੈਗਾ, ਪਰ ਬਰਫੀ ਹੈ ਜਿਹੜੀ ਤੁਹਾਡੀ 5-6 ਘੰਟੇ 'ਚ ਹੀ ਜੰਮ ਜੂਗੀ। ਜੇ 12 ਘੰਟੇ ਪਏ ਰਹਿਣ ਦਿਓਗੇ, ਫਿਰ ਬਿਲਕੁਲ ਸੈੱਟ ਹੋ ਜੂਗੀ। ਇਸ ਤਰ੍ਹਾਂ ਬਰਫੀ ਆਪਣੀ ਸੈੱਟ ਹੋ ਗਈ ਆ ਤੇ ਆਰਾਮ ਦੇ ਨਾਲ ਆਪਾਂ ਇਹਨੂੰ ਕੱਟ ਲਵਾਂਗੇ। ਬਹੁਤ ਹੀ ਆਸਾਨ ਤਰੀਕੇ ਦੇ ਨਾਲ ਕੱਟੀ ਜਾਊਗੀ ਤੇ ਬਿਲਕੁਲ ਹੀ ਬਾਜ਼ਾਰ ਵਰਗੀ ਹੈ ਜਿਹੜੀ ਪੀਸ ਕੱਟੇ ਜਾਣਗੇ। ਬਿਲਕੁਲ ਹੀ ਨੀਚੇ ਨਹੀਂ ਚਿਪਕੀ ਹੈਗੀ, ਕੋਈ ਐ ਨਹੀਂ ਹੋਇਆ ਵੀ ਹਾਰਡ ਹੋ ਗਈ ਬਰਫੀ, ਜਾਂ ਇੱਦਾਂ ਵੀ ਨਹੀਂ ਹੋਇਆ ਹੈਗਾ ਕਿ ਬਹੁਤ ਜ਼ਿਆਦਾ ਨਰਮ ਹੋ ਗਈ ਜਾਂ ਫਿਰ ਥਾਲ ਨੂੰ ਹੀ ਚਿਪਕ ਗਈ ਕਿ ਆਪਾਂ ਇਹਨੂੰ ਕੱਟ ਨਹੀਂ ਸਕਦੇ ਹੈਗੇ। ਬਿਲਕੁਲ ਵਧੀਆ ਬਰਫੀ ਜੰਮ ਕੇ ਤਿਆਰ ਹੋਈ ਹੈ। ਜੇ ਤੁਸੀਂ ਚਾਹੁੰਦੇ ਹੋ ਵੀ ਬਰਫੀ ਤੁਹਾਡੀ ਜਮਾਂ ਹੀ ਚਿੱਟੀ ਹੋਵੇ, ਫਿਰ ਉਹਦੇ ਵਿੱਚ ਨਾ ਖੋਏ ਦੇ ਵਿੱਚ ਰੰਗ ਕਾਟ ਪੈਂਦਾ ਹੈ। ਰੰਗ ਕਾਟ ਪਾਉਂਦੇ ਨੇ ਹਲਵਾਈ। ਰੰਗ ਕਾਟ ਦੇ ਨਾਲ ਬਰਫੀ ਹੈ ਜਿਹੜੀ ਚਿੱਟੀ ਹੋ ਜਾਂਦੀ ਹੈ, ਰੰਗ ਜਿਹੜਾ ਕੱਟਿਆ ਜਾਂਦਾ ਹੈ। ਉਹ ਕੈਮੀਕਲ ਹੁੰਦਾ। ਵੈਸੇ ਤੁਸੀਂ, ਮੈਂ ਸਲਾਹ ਦਊਂਗੀ ਕਿ ਨਾ ਹੀ ਪਾਓ ਤਾਂ ਜ਼ਿਆਦਾ ਚੰਗਾ ਹੈ, ਇਸ ਤਰ੍ਹਾਂ ਹੀ ਬਣਾ ਲਓ। ਘਰ ਦੀ ਬਰਫੀ ਹੈ ਜਿਹੜੀ ਲਾਲ ਜਿਹੀ ਹੋਈ ਹੁੰਦੀ ਆ। ਇਸ ਤਰ੍ਹਾਂ ਆਪਾਂ ਬਰਫੀ ਦੇ ਪੀਸ ਬਿਲਕੁਲ ਆਸਾਨ ਤਰੀਕੇ ਨਾਲ ਕੱਟ ਲਿਆ ਤੇ ਆਪਾਂ ਬਹੁਤ ਹੀ ਆਸਾਨ ਤਰੀਕੇ ਨਾਲ ਖੋਆ ਜਿਹੜਾ ਬਣਾ ਲਿਆ। ਇਸ ਤਰੀਕੇ ਨਾਲ ਬਣਾਓਗੇ ਤਾਂ ਪਹਿਲੀ ਵਾਰ ਬਣਾ ਰਹੇ ਹੋ, ਬਿਲਕੁਲ ਪਰਫੈਕਟ ਤੁਹਾਡੀ ਬਰਫੀ ਬਣ ਕੇ ਤਿਆਰ ਹੋਊਗੀ ਤੇ ਬਹੁਤ ਹੀ ਸੌਫਟ ਬਣ ਕੇ ਤਿਆਰ ਹੋਈ ਆ ਤੇ ਬਿਲਕੁਲ ਵੀ ਖਰਾਬ ਨਹੀਂ ਹੋਈ ਹੈਗੀ। ਤੁਸੀਂ ਸਾਈਡਾਂ ਵੀ ਦੇਖ ਸਕਦੇ ਹੋ ਕਿੰਨੀਆਂ ਕਲੀਅਰ ਹੋਈਆਂ ਨੇਗੀਆਂ, ਤੇ ਮੈਂ ਤੁਹਾਨੂੰ ਤੋੜ ਕੇ ਵੀ ਹੈ ਜਿਹੜੀ ਦਿਖਾਈ ਆ। ਇਸ ਤਰ੍ਹਾਂ ਆਸਾਨ ਤਰੀਕੇ ਨਾਲ ਆਪਣੀ ਜਿਹੜੀ ਖੋਏ ਦੀ ਬਰਫੀ ਆ ਥੋੜ੍ਹੇ ਟਾਈਮ ਦੇ ਵਿੱਚ ਬਣ ਕੇ ਤਿਆਰ ਹੋ ਗਈ। ਜੇ ਵੀਡੀਓ ਚੰਗੀ ਲੱਗੇ, ਲਾਈਕ ਸ਼ੇਅਰ ਕਰ ਦਿਓ। Thank you ਜੀ, ਮਿਲਾਂਗੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ।